ਸਰਕਾਰ ਜਨਾਬ ਦੇ ਪ੍ਰਦਾਤਾ ਜਿਹੜੇ ਖਜ਼ਾਨਾ ਚ ਪੈਸੇ ਖਜ਼ਾਨੇ ਭਰਪੂਰ ਕਰਨ ਮੇਰੇ ਪਰਿਵਾਰ ਦੇ ਫਤਿਹ ਕਰਵਾ ਕੇ।
ਇਹ ਨਾ ਖੰਡਵਾਂ ਦੀ, ਨਾ ਜੱਪੀਆਂ ਦੀ, ਨਾ ਮੋਮਨ ਧਾਰੀ ਤੱਪੀਆਂ ਦੀ, ਨਾ ਸਿੱਧਾਂ ਦੀ, ਨਾ ਨਾਥਾਂ ਦੀ, ਇਹ ਕਲਮਾਤਾਂ ਦੀ, ਇਹ ਸਿੱਧ ਸਤੀ ਕਰਾਮਾਤਾਂ ਦੀ, ਇਹ ਸਿੱਧ ਸਤੀ ਕਲਮਾਤਾਂ। ਸਰਜੀ ਵਾਲਾ ਉਹਨਾਂ ਦੇ, ਸਰਜੀ ਵਾਲਾ ਉਹਨਾਂ ਦੇ ਬੋਲ ਚੁੱਕੇ। ਹੋਰਾਂ ਦੇ ਨਾ ਡੋਲਣਾ ਦੇ ਸੋਹਣਿਆ ਪੀਰਾ। ਪੀਰ ਦੇ ਦਰਬਾਰ ਤੇ ਸੁਣਾਵਾਂਗੇ ਭਾਗੋ ਸ਼ਾਹ ਸਰਕਾਰ ਦੇ। ਬੋਲ ਗੁਰੂ ਮਹਾਰਾਜ ਕੀ ਜੈ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਸ਼ਮਸ਼ੇਰਪੁਰ ਦੇ ਵਿੱਚ ਸਾਲਾਨਾ ਮੇਲਾ ਕਰਾਇਆ ਜਾ ਰਿਹਾ ਵਾ, ਕਿਹੜੇ ਸੰਤਾਂ ਦਾ ਮੇਲਾ ਕਰਾਇਆ ਜਾ ਰਿਹਾ?
ਇਹ ਜੀ ਪੀਰ ਬਾਬਾ ਸਯੱਦ ਗਾਜੀ ਸ਼ਾਹ ਬੁਖਾਰੀ ਜੀ। ਇਹ ਜਗ੍ਹਾ ਬਹੁਤ ਪੁਰਾਣੀ ਔਰ ਬਹੁਤ ਵਧੀਆ, ਬੜੇ ਚਿਰਾਂ ਤੋਂ ਇਸ ਪਿੰਡ ਦੇ ਵਿੱਚ ਜਗ੍ਹਾ ਜਿਹੜੀ ਆ, ਇੱਥੇ ਮੇਲਾ ਕਰਾਇਆ ਜਾ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਪਿੰਡ ਦੇ ਸਹਿਯੋਗ ਦੇ ਨਾਲ ਮੇਲਾ ਕਰਾਇਆ ਜਾ ਰਿਹਾ। ਔਰ ਜਿਹੜੇ ਇਸ ਵੇਲੇ ਸੰਤ ਨੇ ਬਾਬਾ ਨਿਸ਼ਾਨ ਸਿੰਘ ਜੀ, ਇਹ ਤਲਵੰਡੀ ਤੋਂ ਜਿਹੜੇ ਇੱਥੇ ਇਸ ਵੇਲੇ ਸੇਵਾ ਨਿਭਾ ਰਹੇ ਨੇ ਤੇ ਬੜੀ ਹੀ ਧੂਮ-ਧਾਮ ਦੇ ਨਾਲ ਹਰ ਸਾਲ ਹੀ ਜਿਹੜਾ ਮੇਲਾ ਕਰਵਾਇਆ ਜਾਂਦਾ ਹੈ।
ਤੇ ਜਿਹੜੇ ਕਵਾਲ ਆ ਰਹੇ ਨੇ, ਇਹ ਇਹਨਾਂ ਦਾ ਕੀ ਨਾਮ ਜੀ?
ਕਵਾਲ ਆ ਰਹੇ ਜੀ ਬਟਾਲੇ ਤੋਂ ਲਾਡੀ ਕਵਾਲ ਹੈ ਤੇ ਇੱਥੋਂ ਆ ਰਹੇ ਆ ਜੀ ਵਡਾਲੇ ਤੋਂ, ਤੇ ਹੋਰ ਵੀ ਬੰਦੇ ਬਾਬਾ ਜੀ ਜਿਹੜੇ ਆ ਰਹੇ ਆ ਕਿ ਇੱਥੇ ਜਿਨ੍ਹਾਂ ਨੇ ਵਿਚਾਰਿਆਂ ਨੇ ਭਾਗ ਲੈਣਾ ਸਾਰਿਆਂ ਨੇ ਆ ਕੇ।
ਤੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਮੇਲਾ ਕਰਾਇਆ ਜਾ ਰਿਹਾ ਵਾ, ਕਿੰਨਾ ਕੁ ਸਾਥ ਦਿੱਤਾ ਜਾ ਰਿਹਾ ਪਿੰਡ ਦਾ?
ਸਾਥ ਵਾਲੀ ਗੱਲ ਤਾਂ ਕੋਈ ਪੁੱਛੋ ਹੀ ਨਾ ਜੀ, ਸਾਥ ਬਹੁਤ ਦੇ ਰਿਹਾ ਜੀ। ਸਾਥ ਹਰ ਸਾਲ ਹੀ ਬੜੇ ਪੰਚ ਸਰਪੰਚ ਸਾਰਿਆਂ ਨੇ ਰਲ ਮਿਲ ਕੇ ਸਾਥ ਦਿੱਤਾ ਜੀ।
ਤੁਸੀਂ ਕੀ ਗੱਲ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ। ਪਿੰਡ ਸ਼ਮਸ਼ੇਰਪੁਰ ਦੇ ਵਿੱਚ ਧੂਮ-ਧਾਮ ਨਾਲ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਮੇਲਾ ਕਰਵਾਉਂਦੇ ਆ ਜੀ। ਹਾਂਜੀ, ਤੇ ਅੱਗੇ ਤੋਂ ਇਹ ਤੋਂ ਵੱਧ ਕੇ ਹੋਰ ਹੋਏਗਾ, ਦੇ ਨਾਲ ਮੇਲਾ ਕਰਵਾਇਆ ਜਾ ਰਿਹਾ ਹੈ।